ਸਾਰੇ ਅਣੂ ਨੇ ਗਣਤ ਹਵਾਲੇ, ਨਾਣਾ ਹੈ ਇਸ ਗਣਤ ਵਿਚਾਲੇ। ਮਿੱਥ ਕਹੇ ਮੁੱਢ ਵਿੱਚ ਆਕਾਰ, ਸਾਇੰਸ ਕਹੇ ਧੁਨੀਓਂ ਪਾਸਾਰ। ਇੱਕ ਆਕਾਰ ਚ ਧੁਨੀ ਸਮਾਈ, ਤੀਬਰ ਧੁਨੀ ਆਕਾਰ ਦੀ ਜਾਈ। ਧੁਨੀ ਹੈ ਜੋ ਆਕਾਰੋਂ ਵੱਡੀ, ਗਈ ਆਕਾਰ ਦੇ ਕਾਲਜੇ ਗੱਡੀ। ਇੱਕ ਆਕਾਰੋਂ ਕਿੰਨੇ ਸੂਰਜ, ਕਿੰਨੀਆਂ ਨੇ ਆਕਾਸ਼ ਗੰਗਾਵਾਂ। ਫੈਲ ਰਿਹਾ ਆਕਾਰ ਨਿਰੰਤਰ, ਨਾਲ ਧੁਨੀ ਦੀਆਂ ਨੇ ਧਾਰਾਵਾਂ। ਕਿੰਨੇ ਹੋਰ ਕਰੋੜਾਂ ਸਾਲ, ਧੁਨੀ ਅਤੇ ਆਕਾਰ ਨਿਰੰਤਰ, ਰੌਸ਼ਨੀਆਂ ਦੇ ਨਾਲ ਨਿਰੰਤਰ, ਦੋਹਾਂ ਦਾ ਵਿਸਤਾਰ ਨਿਰੰਤਰ।